ਸਾਥ ਸੀਨਾ ਠਾਰੇ। ਮੈਥੋਂ ਰੁੱਸ ਕੇ ਨਾ ਬਹਿ ਜੀ ਬਿੱਟੂ ਚੀਮਿਆਂ, ਕੱਟਣੀ ਏ ਜ਼ਿੰਦਗਾਨੀ।
ਵਕੀਲ ਸਾਹਿਬ ਪਹੁੰਚੇ ਹੋਏ ਨੇ ਆਪ। ਅਜੇ ਕੰਮ ਚੱਲ ਨਹੀਂ ਰਿਹਾ, ਮਤਲਬ ਇਹਨਾਂ ਇਹ ਥੋੜਾ ਜਿਹਾ ਲੋਡ ਚੱਲ ਰਿਹਾ। ਚਮਚਾ ਵੀ ਲਿਆ ਚਮਚਾ। ਓਹੋ, ਵੱਡਾ ਹੀ ਧਰਤਾ ਓਏ, ਕੜਛੀ ਧਰਤੀ।
ਤੇਰੇ ਨਾਂ ਦੀ ਮਹਿੰਦੀ ਤਲੀਆਂ ਤੇ ਲੱਗੂ, ਤੇਰੇ ਨਾਂ ਦੀ ਮਹਿੰਦੀ।
ਜਿਹੜੀ ਘੜੀ ਦਾ ਇੰਤਜ਼ਾਰ ਸੀ ਉਹ ਆ ਚੁੱਕੀ ਹੈ ਜੀ। ਕਈ ਸਾਲਾਂ ਤੋਂ, ਕਈ ਮਹੀਨਿਆਂ ਤੋਂ ਵੇਟ ਹੋ ਰਿਹਾ ਸੀ। ਆ ਫਾਈਨਲੀ ਉੱਥੇ ਬੈਠੇ ਨੇ ਹੁਣ ਸਾਹਮਣੇ। ਵਿਆਹ 'ਚ ਅਸੀਂ ਇੰਜੋਇਮੈਂਟ ਫੁੱਲ ਕਰ ਲਿਆ, ਹੁਣ ਅਸੀਂ ਰੋਟੀ ਪਾਣੀ ਖਾ ਲਿਆ, ਹੁਣ ਤੇ ਹੁਣ ਘਰ ਨੂੰ ਚੱਲੇ ਆ। ਹੁਣ ਤੁਸੀਂ ਇੱਧਰ ਮਾਹੌਲ ਦੇਖ ਲਓ ਜੀ, ਪੂਰਾ ਐਂ ਵਧੀਆ ਮਾਹੌਲ ਸੀਗਾ, ਵਧੀਆ ਇੰਜੋਇਮੈਂਟ ਕੀਤਾ ਸੀ। ਕਿਉਂ ਗੈਰੀ? ਹਾਂ, ਇੰਜੋਇਮੈਂਟ ਫੁੱਲ ਸੀਗਾ।
ਦੋ ਦੋ ਲਾਈਨ ਸਾਰੇ ਗਾਣੇ ਦੀਆਂ ਵੀ ਤੁਸੀਂ ਪਿਆਰ ਸਤਿਕਾਰ ਬਖਸ਼ਿਆ। ਬੱਲੇ ਦੀ ਪੱਗ ਦਾ ਆਓ ਤੇਰੇ ਲਈ ਮੈਂ ਚੁੰਨੀ ਹੈ ਨੀ ਚਿੱਟਾ ਛੱਡਦਾ ਵੇਖੀ ਫੇਰ ਨਾ ਚਿੱਟੇ ਤੇ ਲਾ ਦੀ ਪੋਤੀ ਜੱਟ ਦਾ।
ਸਰਬਾ ਮਾਣਾ ਹੈ ਬਾਈ, ਦੇਖੋ ਪਿੰਡ ਦਾ ਵਿਆਹ ਨਾ।
ਇਧਰ ਹਰਜਿੰਦਰ ਖੜਾ ਕਾਰ ਬਾਬਾ ਕੀ ਹੋ ਗਿਆ? ਅੱਛਾ, ਉਹ ਮੈਂ ਪੈਸੇ ਖਾਤਰ ਕਾਹਨੂੰ ਆਉਣਾ ਮੁੜ ਕੇ ਆ ਕਹਿੰਦੇ ਵੀ ਇਹ ਯਾਰ ਪੈਸੇ ਆ ਜਾਂਦੇ ਸਟੇਜ ਤੇ ਲਿਆ ਕੇ ਗਿਆ ਦੇਖਿਆ।
ਇੱਧਰ ਵੀਡੀਓ ਸ਼ੂਟ ਹੋ ਰਿਹਾ।
ਅੱਛਾ, ਇਹ ਕਬੂਤਰ ਬਾਬਾ ਨਾਮ ਮੈਨੂੰ ਦੇਤਾ ਸੀਗਾ ਤੇ ਬਾਬਾ ਬਣੇ ਹੋਏ ਹੈਗੇ ਵੀ ਚੱਲ ਵੀ ਭਰਾ ਛੋਟੇ ਭਰਾ ਜਿਉਂਦਾ ਬਾਬਾ ਕਰਕੇ
ਮੈਂ ਤੇਰੀ ਵੀਡੀਓ ਤੋਂ ਵੀਡੀਓ ਚੱਕ ਲੂੰਗਾ। ਚੱਲ ਬਣਾ। ਆ ਮੈਂ ਨਹੀਂ ਬਣਾਉਂਦਾ ਯਾਰ। ਨਹੀਂ ਤੂੰ ਬਣਾ ਲਾ, ਮੈਂ ਤੇਰੇ ਵਾਲੇ ਤੇ ਜ਼ੂਮ ਕਰਕੇ ਦੇਖ ਲੂੰ।
ਸਭ ਫੜੇ ਜਾਣਗੇ ਵੀ ਲਾਉਣੇ ਆ।
ਸਭ ਫੜੇ ਜਾਣਗੇ।
ਹੋ ਟੌਰ ਨਾਲ ਛੜਾ ਰਹਿੰਦਾ, ਟੌਰ ਨਾਲ ਛੜਾ, ਟੌਰ ਨਾਲ ਛੜਾ ਰਹਿੰਦਾ, ਟੌਰ ਨਾਲ ਛੜਾ, ਟੌਰ ਨਾਲ ਛੜਾ ਰਹਿੰਦਾ, ਟੌਰ ਨਾਲ ਛੜਾ, ਟੌਰ ਨਾਲ ਛੜਾ ਰਹਿੰਦਾ, ਟੌਰ ਨਾਲ ਛੜਾ।
ਬਣਾ ਚੱਲ।
ਉਹ ਛੜੇ ਰਹਿ ਕੇ ਵੇਖੋ ਵੀ ਨਜ਼ਾਰਾ ਆਉਂਦਾ ਬੜਾ। ਟੌਰ ਨਾਲ ਛੜਾ ਰਹਿੰਦਾ, ਟੌਰ ਨਾਲ ਛੜਾ, ਟੌਰ ਨਾਲ ਛੜਾ ਰਹਿੰਦਾ, ਟੌਰ ਨਾਲ ਛੜਾ। ਸਾਰੀ ਰਾਤ ਚੱਲਦੀ ਆ ਯਾਰਾਂ ਨਾਲ ਪਾਰਟੀ, ਫਿਕਰ ਨਹੀਂ ਘਰੋਂ ਕੋਈ ਮਾਰ ਦੂਗਾ ਹਾਕ ਬਈ।
ਇੱਧਰ ਟੌਰ ਨਾ ਸੜਾ, ਟੌਰ ਨਾ ਸਰਾ, ਠੀਕ ਆ।
ਆ ਦੂਜੇ ਦਿਨ ਉੱਠੀਦਾ ਏ ਮਰਜ਼ੀ ਦੇ ਨਾਲ ਬਈ, ਚਾਹ ਪਾਣੀ ਰੋਟੀ ਟੁੱਕ ਕਰੀਦਾ ਏ ਆਪ ਬਈ। ਉਹ ਚੁੱਲ੍ਹੇ ਵਿੱਚੋਂ ਧੂੰਆਂ ਉੱਡੇ ਬਣ ਬਣ ਕੜਾ। ਟੌਰ ਨਾਲ ਛੜਾ ਰਹਿੰਦਾ, ਟੌਰ ਨਾਲ ਛੜਾ, ਟੌਰ ਨਾਲ ਛੜਾ ਰਹਿੰਦਾ, ਟੌਰ ਨਾਲ ਛੜਾ। ਉਹ ਛੜੇ ਰਹਿ ਕੇ ਵੇਖੋ ਵੀ ਨਜ਼ਾਰਾ ਆਉਂਦਾ ਬੜਾ।
ਬੜਾ
ਟੌਰ ਨਾਲ ਛੜਾ ਰਹਿੰਦਾ, ਟੌਰ ਨਾਲ ਛੜਾ, ਟੌਰ ਨਾਲ ਛੜਾ ਰਹਿੰਦਾ, ਟੌਰ ਨਾਲ ਛੜਾ।
ਇੱਧਰ ਤੇ
ਸਾਰੀ ਰਾਤ ਚੱਲਦੀ ਆ ਯਾਰਾਂ ਨਾਲ ਪਾਰਟੀ, ਫਿਕਰ ਨਹੀਂ। ਟੌਰ ਨਾਲ ਛੜਾ, ਟੌਰ ਨਾਲ ਛੜਾ ਰਹਿੰਦਾ, ਟੌਰ ਨਾਲ ਛੜਾ। ਉਹ ਛੜੇ ਰਹਿ ਕੇ ਵੇਖੋ ਵੀ ਨਜ਼ਾਰਾ ਆਉਂਦਾ ਬੜਾ। ਟੌਰ ਨਾਲ ਛੜਾ ਰਹਿੰਦਾ, ਟੌਰ ਨਾਲ ਛੜਾ, ਟੌਰ ਨਾਲ ਛੜਾ ਰਹਿੰਦਾ, ਟੌਰ ਨਾਲ ਛੜਾ। ਸਾਰੀ ਰਾਤ ਚੱਲਦੀ ਆ ਯਾਰਾਂ ਨਾਲ ਪਾਰਟੀ, ਫਿਕਰ ਨਹੀਂ ਘਰੋਂ ਕੋਈ ਮਾਰ ਦੂਗਾ ਹਾਕ ਬਈ।
ਇੱਧਰ ਟੌਰ ਨਾ ਛੜਾ, ਟੌਰ ਨਾ ਛੜਾ, ਠੀਕ ਆ।
ਆ ਦੂਜੇ ਦਿਨ ਉੱਠੀਦਾ ਏ ਮਰਜ਼ੀ ਦੇ ਨਾਲ ਬਈ, ਚਾਹ ਪਾਣੀ ਰੋਟੀ ਟੁੱਕ ਕਰੀਦਾ ਏ ਆਪ ਬਈ। ਉਹ ਚੁੱਲ੍ਹੇ ਵਿੱਚੋਂ ਧੂੰਆਂ ਉੱਡੇ ਬਣ ਬਣ ਕੜਾ। ਟੌਰ ਨਾਲ ਛੜਾ ਰਹਿੰਦਾ, ਟੌਰ ਨਾਲ ਛੜਾ, ਟੌਰ ਨਾਲ ਛੜਾ, ਟੌਰ ਨਾਲ ਛੜਾ, ਟੌਰ ਨਾਲ ਛੜਾ ਰਹਿੰਦਾ, ਟੌਰ ਨਾਲ ਛੜਾ। ਉਹ ਛੜੇ ਰਹਿ ਕੇ ਵੇਖੋ ਵੀ ਨਜ਼ਾਰਾ ਆਉਂਦਾ ਬੜਾ। ਟੌਰ ਨਾਲ ਛੜਾ ਰਹਿੰਦਾ।
ਲਓ ਜੀ, ਹੁਣ ਅਸੀਂ ਆਪਦੀ ਟਰੈਵਲ ਗੱਡੀ ਵੱਲ ਜਾ ਰਹੇ ਹਾਂ। ਗੱਡੀ ਨੇ ਮਾਰੀ ਵੱਜ ਵਾਲੀ ਉਤਰਿਆ। ਕੋਟ ਲਾਉਣਾ ਹੋ ਗਿਆ ਰੀ ਤੂੰ।
ਹੋਰ
ਪੱਗਾਂ ਸੀ ਦੋਨਾਂ ਨੇ ਸੇਮ ਸੇਮ ਹੀ ਬੰਨੀਆਂ ਸੀ, ਕੁਦਰਤੀ ਮੈਚਿੰਗ ਹੋ ਗਈ। ਬਸ ਹੁਣ ਸਾਰੇ ਜਾਣ ਦੀ ਤਿਆਰੀ 'ਚ ਹੀ ਆ, ਅਸੀਂ ਵੀ ਚੱਲੇ ਆ। ਫੁੱਲ ਇੰਜੋਇਮੈਂਟ ਸੀਗਾ ਪੂਰਾ, ਚੱਲ ਮੂਡ। ਦਿਖਾਈ ਦਿਖਾਈ ਆ ਇਹ ਬੱਲਾ, ਇਹ ਤਾਂ ਉਹ ਆ ਓਏ ਜਿਹੜੇ ਮੋਢੇ ਜੇ ਤੇ ਧਰੀ ਫਿਰਦੇ ਹੁੰਦੇ ਆ ਹਨਾ। ਐਡਾ ਵੱਡਾ ਇਹ ਬੰਦਾ ਗਲ ਚ ਪਾਈ ਫਿਰਦਾ ਸੀ ਇਕੱਠਾ ਕਰਕੇ।
ਇਹਨੂੰ ਕਹਿੰਦੇ ਆ, ਇਹਦਾ ਨੇਮ ਹੁੰਦਾ ਕੈਪਟਨ ਸਕਾਫ।
ਠੀਕ ਹੈ, ਠੀਕ ਹੈ,
ਇਹ ਪੱਗਾਂ ਵਾਲਿਆਂ ਲਈ ਸਪੈਸ਼ਲ ਆਉਂਦੇ ਨੇ।
ਅਸੀਂ ਵੀ ਲਵਾਂਗੇ ਵੀਰੇ। ਇਹ ਤਾਂ ਤੇਰੇ ਵਿਆਹ ਵੇਲੇ ਅਸੀਂ ਇਹੋ ਜਿਹੇ ਲਾਡ ਕਰਾਂਗੇ, ਚਾਅ ਲਾਡ।
ਚਾ ਲਾਡ ਵਾ
ਹਾਂ, ਫਿਰ ਅਸੀਂ ਉਹ ਚੋਜੇ ਤੇਰੇ ਵਾਂਗੂ ਕਰਾਂਗੇ ਨਾ, ਜਿਵੇਂ ਤੂੰ ਕਰੇਂਗਾ ਚੋਜੇ, ਅਸੀਂ ਉਵੇਂ ਕਰਾਂਗੇ।
ਸਾਲੋ ਮੈਂ ਤਾਂ ਆਪਦੀ ਵੋਟੀ ਨਾਲ ਕਰੂੰਗਾ ਤੁਸੀਂ।
ਕੋਈ ਨਹੀਂ, ਫਿਰ ਸਾਡਾ ਵੀ ਉਹਦੇ ਨੂੰ ਹੋਈ ਜਾਊ ਮਾੜਾ ਮੋਟਾ ਕੁਛ।
ਹਾਂ ਬਸ ਐ ਕਹਿ ਵੀ ਪਹਿਲਾਂ ਤੂੰ ਸ਼ਹੀਦੀ ਪਾਉਣੀ ਆ, ਫਿਰ ਸਾਡੇ ਮਨ ਨੂੰ ਸਕੂਨ ਆ। ਸਕੂਨ ਹੀ ਮੈਂ।
ਲਓ ਜੀ, ਹੁਣ ਅਸੀਂ ਗੱਡੀ ਗੱਡੀ ਮਾਰੀ ਸੈਲਫ, ਹੋ ਗਈ ਸਟਾਰਟ। ਚਲੋ ਵੀ, ਓਕੇ, ਬਾਏ ਬਾਏ, ਟਾਟਾ।
ਅੱਜ ਆਪਣਾ ਦਾ ਵਲੌਗ ਇੱਥੇ ਹੀ, ਧੰਨਵਾਦ।
ਹਾਂ, ਮੈਂ ਤਾਂ ਹੀ ਹੁਣ ਦੇਖਦਾ, ਜੇ ਤਾਂ ਮੈਂ ਸ਼ਾਮ ਨੂੰ ਹਨੇਰਾ ਆਉਣ ਤੋਂ ਪਹਿਲਾਂ ਪਹਿਲਾਂ ਬਰਨਾਲੇ ਪਹੁੰਚ ਗਿਆ ਫਿਰ ਤਾਂ ਮੈਂ ਉਹ ਤੋਂ ਜਾ ਕੇ ਕੈਸ਼ ਫੜ ਕੇ ਕਿਸੇ ਦੁਕਾਨਦਾਰ ਤੋਂ ਪਵਾ ਦਿੰਦਾ।
Subscribe ਦੋਸਤ ਦੇ ਵਿਆਹ ਤੇ। ਜੇ ਵਧੀਆ ਲੱਗਿਆ ਤਾਂ
ਨਹੀਂ, ਫਿਰ ਮੈਂ ਤੈਨੂੰ ਕੱਲ ਨੂੰ ਪਾ ਦਿੰਦਾ।
ਦੇ ਸਕਦੇ। ਧੰਨਵਾਦ।
ਉਹ ਲੈਵਲ ਐਨਰਜੀ ਦਾ ਅੱਪ ਰੱਖੀਏ, ਵੱਡੇ ਵੱਡੇ ਅਹੁਦਿਆਂ ਤੇ ਬੈਠੇ ਪਿੰਡਾਂ ਵਾਲੇ, ਨਿੱਤ ਨਵਾਂ ਕੱਢ ਕੇ ਕੋਈ ਸੱਪ ਰੱਖੀਏ।
ਯਾਰਾਂ ਵਾਲਾ ਨੀ।
ਮੈਂ ਬਲਦਾਂ ਵਾਲਾ ਜੱਟ ਕੁੜੇ ਦੇ ਨੇੜੇ ਸੀ, ਮੈਂ ਬਹੁਤਿਆਂ ਯਾਰਾਂ ਵਾਲਾ ਨੀ। ਦਿਲ ਤੇ ਨਾ ਲਾਈ ਕਹਿ ਗਈ ਸੀ, ਦਿਲ ਤੇ ਜੀਪਾਂ ਕਾਰਾਂ ਵਾਲਾ ਨੀ। ਭਾਵੇਂ ਨੀ ਤੇਰੇ ਪਾਣੀ ਵਰਗੀ ਸੀ, ਪਰ ਮੁੱਲ ਨਾ ਪਿਆ ਮੁਹੱਬਤ ਦਾ, ਇੱਕ ਤੂੰ ਹੀ।